ਉਹ ਇਹਨਾਂ ਦਾ ਜਮ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ 420 ਹੀ ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਹੀ ਤਿੰਨ ਚਾਰ ਤੋਲੇ ਮੇਰੇ ਕੋਲ ਛੈ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਾ ਵੀ ਕਰਾਂ ਤਾਂ ਮੁੱਲੀ ਜਾਂਚ ਵਿੱਚ ਕੀ ਸਾਹਮਣੇ ਆਇਆ ਬੁੱਲੀ ਜਾਂਚ ਦੇ ਦਿੱਤਾ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਇਹ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਕਾਰ ਦਾ ਪੀਵੀ 10 एचवाई या या एच ए होता था दा 8503 ਪੜਿਆ ਗਿਆ ਸਸਪੈਕਟਡ ਨੰਬਰ ਹੈ ਦੇਖਦੇ ਆ ਮੋਨੂ ਗਰੇਵ ਰੁਪਕ ਵਰਮਾ ਜੀ ਕੀ ਮਾਮਲਾ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀਗੇ ਇਕੱਲੇ ਹੀ ਸੀਗੇ ਜਾਇੰਟਸ ਤੇ ਰਿੰਗਾ ਦਿਖਾ ਤੋ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ ਪਾ ਕੇ ਦੇਖੀ ਗਿਆ ਇੱਕ ਰਿੰਗ ਕੱਢੀ ਜੀ ਇਹਦਾ ਵਜਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਕੋ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇਜ ਉਹਦੀ ਫੋਟੋ ਆਈ ਆ ਕਲੀਅਰ ਆਉਂਦਾ ਰਿੰਗਾ ਕੋਈ ਮੂ ਨਹੀਂ ਟਕਾਇਆ ਸੀਗਾ ਬੈਠਾ ਆ ਰਿੰਗਾ ਦੇਖਦਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਸਭ ਨੂੰ ਖਿਆਲ ਵੀ ਸੀ ਹੱਥ ਜੋੜ ਕੇ ਨਾ ਉਹਨੇ ਉਹਨੇ ਹੀ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੋਈ ਕਸਟਮਰ ਲੈ ਕੇ ਬਸ ਇਹਦਾ ਵਜ਼ਨ ਕਰੋ ਵਜ਼ਨ ਕਰਕੇ ਕੈਲਕੂਲੇਟਰ ਮਾਰ ਲੱਗੇ ਜਦੋਂ ਉਹਨੇ ਡੱਬਾ ਫੋਲਡ ਕੀਤਾ ਕਿੰਨੇ ਤੁਹਾਨੂੰ ਸ਼ਾਮ ਹੋ ਗਿਆ ਹੰਬਲ ਦੇਖਣਾ ਪਣਾ ਰਿੰਗਾ ਦੇ 12 ਰਿੰਗਾ ਸੀ ਜੀ ਕਿ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ ਉਹਦਾ ਹਾਂਜੀ ਪੰਜ ਸਾਰੇ ਕਸ ਨਿਆਰੇ ਤੋਂ ਬਾਂਦੇ ਲੁੱਟ ਦੀ ਘਟਨਾ ਹੋ ਰਹੀ ਆ ਕੀ ਕਹਣਾ ਸਾਨੂੰ ਇਹ ਲੁੱਟਦੇ ਨਹੀਂ ਆ ਸਾਡੇ ਜਿਹੜੇ ਬੰਦੇ ਜੂਲਰ ਆ ਖੰਨਾ ਰੋਡ ਦੇ ਸਮਰਾਲੇ ਉਹਦੇ ਦੀ ਦੁਕਾਨ ਤੇ ਜਿਹੜਾ ਵਿਅਕਤੀ ਆ ਸਰੋਂ ਰੋਡਾ ਹੈ ਕ੍ਰੇਟਾਕਾਰ ਦੇ ਵਿੱਚ ਆਇਆ ਸੀ ਉਹ ਇਹਨਾਂ ਦਾ ਜਮਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ 400 ਵੀਸੀ ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋਲੇ ਮੇਰੇ ਖਲ ਸ਼ਾਇਦ ਜੀਵ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਗਿਆ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਾ ਨਹੀਂ ਕਰਾਂਗੇ ਮੁੜਲੀ ਜਾਂਚ ਵਿੱਚ ਕੀ ਸਾਹਮਣੇ ਆਇਆ? ਮੁੜਲੀ ਜਾਂਚ ਦੇ ਦਿੱਤਾ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਹੈ। ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ। ਕਾਰ ਦਾ ਪੀਵੀ 10 ਐਚਵਾਈਆ ਜਾਂ ਐਚ ਹੋ ਸਕਦਾ 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ ਦੇਖਦੇ ਹਾਂ ਕਿ ਮੋਨੂ ਮੇਰੇ ਰੁਪਕ ਵਰਮਾ ਜੀ ਕੀ ਮਾਮਲਾ ਹੈ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀਗੇ ਇਕੱਲੇ ਹੀ ਸੀਗਾ ਜਾਇੰਟਸ ਤੇ ਰਿੰਗਾ ਤਖਾ ਤੋਂ ਰਿੰਗਾ ਦੇਖਦੇ-ਦੇਖਦੇ ਨੇ ਰਿੰਗਾ ਦੇਖੀਗੇ ਆਪਾਂ ਅੱਗੇ ਦੇਖੀਗੇ ਇੱਕ ਰਿੰਗ ਕੱਢੀ ਜੀ ਇਹਦਾ ਵਜ਼ਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਕੋ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇਜ ਉਹਦੀ ਫੋਟੋ ਆਈ ਗਿਆ ਕਲੀਅਰ ਹੁੰਦਾ ਰਿੰਗਾ ਕੋਈ ਮੂ ਨਹੀਂ ਟਕਾਇਆ ਸੀਗਾ ਬੈਠਾ ਹੈ ਰਿੰਗਾ ਦੇਖਦਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਅਬੂ ਜੱਫੀਆ ਵੀ ਸੀ ਆਪੇ ਜੋ ਰੱਖੀਆਂ ਨਾ ਉਹ ਮੀ ਉਹ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੋਈ ਮੈਂ ਕਸਟਮਰ ਲੈ ਕੇ ਬਸ ਇਹਦਾ ਵਜ਼ਨ ਕਰੋ ਵਜ਼ਨ ਕਰਕੇ ਕੈਲਕੂਲੇਟਰ ਮਾਰ ਲੱਗੇ ਜਦੋਂ ਉਹਨੇ ਡੱਬਾ ਫੋਲਡ ਕੀਤਾ ਕਿੰਨੇ ਦਾ ਨੁਕਸਾਨ ਹੋ ਜਾਂਦਾ ਹੁੰਦਾ ਦੇਖਣਾ ਬਣਾ ਰਿੰਗਾ ਦੇ 12 ਰਿੰਗਾ ਸੀਗੇ ਜੀ ਇੱਕ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ 12 ਹਾਂਜੀ ਸਾਰੇ ਕਿਸੇ ਨਿਆਰੇ ਤੋਂ ਬੰਦੇ ਲੋਕ ਦੀ ਘਟਨਾ ਹੋ ਪਈ ਆ ਕੀ ਕਹਣਾ ਸਾਨੂੰ ਉਹ ਲੁੱਟਦੇ ਨਹੀਂ ਆ ਸਾਡੇ ਜਿਹੜੇ ਬੰਦੇ ਜੂਲਰ ਆ ਖੰਨਾ ਰੋਡ ਦੇ ਸਮਰਾਲੇ ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਰੋਂ ਰੋਡਾ ਹੈ ਕ੍ਰੇਟਾਕਾਰ ਦੇ ਵਿੱਚ ਆਇਆ ਸੀ ਉਹ ਐਨ ਦਾ ਜਮਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ 420 ਸੀ ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋੜੇ ਮੇਰੇ ਖਲ ਸ਼ੈਲਜੀਵ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਾਖਲ ਕਰਾਂ। ਤਾਂ ਮੁੱਲੀ ਜਾਂਚ ਵਿੱਚ ਕੀ ਸਾਹਮਣੇ ਆਇਆ? ਬੁੱਲੀ ਯਾਦ ਰੱਖਦਾ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਹੈ। ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ। ਕਾਰ ਦਾ ਪੀਵੀ 10 ਐਚਵਾਈ ਆ ਜਾਂ ਐਚ ਹੋ ਸਕਦਾ 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ ਦੇਖਦੇ ਹਾਂ। ਰੁਪਕ ਵਰਮਾ ਜੀ ਕੀ ਮਾਮਲਾ ਹੈ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀ ਇਕੱਲਾ ਹੀ ਸੀਗਾ ਜਾਇੰਟਸ ਤੇ ਰਿੰਗਾ ਤਖਾ ਤੋਂ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀਗੇ ਆਪਾਂ ਅਗੇ ਦੇਖੀਗੇ ਇੱਕ ਰਿੰਗ ਕੱਢੀ ਜੀ ਇਹਦਾ ਵਜ਼ਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਇੱਕੋ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇਜ ਉਹਦੀ ਫੋਟੋ ਆਈ ਆ ਕਲੀਅਰ ਹੁੰਦਾ ਰਿੰਗਾ ਕੋਈ ਮੂਨਿਟਾ ਘਾਇਆ ਸੀਗਾ ਬੈਠਾ ਰਿੰਗਾ ਦੇਖਦਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਕੋਈ ਖਿਆਲ ਵੀ ਸੀ ਹਸ ਜੋ ਨਾ ਉਹ ਨਹੀਂ ਉਹ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੋਈ ਨਹੀਂ ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗ ਗਏ ਜਦੋਂ ਨੇ ਡੱਬਾ ਫੋਲਡ ਕੀਤਾ ਕਿੰਨੇ ਦਾ ਨੁਕਸਾਨ ਹੋ ਜਾਂਦਾ ਹੁੰਦਾ ਦੇਖਣਾ ਪੜਿਆ ਰਿੰਗਾ ਦਾ 12 ਰਿੰਗਾ ਸੀਗਾ ਜੀ ਇੱਕ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ 12 ਹਾਂਜੀ